ਪੰਜਾਬ ਦਾ ਟੀਮ ਅੱਜ ਪਹੁੰਚੀ ਹੈ ਸ਼੍ਰੀ ਹਰਗੋਬਿੰਦਪੁਰ ਦੇ ਉਹ ਲਾਈਟਾਂ ਵਾਲੇ ਚੌਂਕ, ਜਿੱਥੇ ਕੱਲ ਦੇਰ ਸ਼ਾਮ ਗੋਲੀਬਾਰੀ ਦੋ ਪਾਰਟੀਆਂ 'ਚ ਹੋਈ ਔਰ ਦੋਨੇ ਪਾਰਟੀਆਂ ਵੱਲੋਂ ਦੋ ਦੋ ਬੰਦੇ ਜਿਹੜੇ ਉਹਨਾਂ ਦੇ ਮਰੇ ਨੇ ਔਰ ਕਈ ਲੋਕ ਫੱਟੜ ਹੋਏ ਨੇ। ਔਰ ਇਹ ਉਹੀ ਚੌਂਕ ਆ, ਤੁਹਾਨੂੰ ਦਿਖਾਉਣਾ ਵੀ ਸ਼੍ਰੀ ਹਰਗੋਬਿੰਦਪੁਰ ਦਾ ਲਾਈਟਾਂ ਵਾਲਾ ਚੌਂਕ ਆ, ਜੋ Gurdaspur ਤੋਂ ਕਰੀਬ 40 ਕਿਲੋਮੀਟਰ ਦੂਰ ਪੈਂਦਾ। ਔਰ ਇਸੇ ਲਾਈਟਾਂ ਵਾਲੇ ਚੌਂਕ ਵਿੱਚ ਹੀ ਦੋਨੇ ਪਾਰਟੀਆਂ, ਜਿਹੜਾ ਕਿ ਵਿੜਵਾ ਪਿੰਡ ਪੈਂਦਾ ਇੱਥੋਂ ਨਜ਼ਦੀਕ, ਉਹ ਵਿੜਵਾ ਪਿੰਡ ਦੇ ਦੋ ਧੜੇ, ਅੰਗਰੇਜ਼ ਸਿੰਘ ਔਰ ਸੈਕਟਰੀ ਧੜੇ ਦੇ ਲੋਕ ਆਪਸ ਵਿੱਚ ਟਕਰਾਏ ਨੇ ਔਰ ਇਹ ਟਾਈਮ ਦੇ ਕੇ ਇੱਥੇ ਇਹਨਾਂ ਨਾਲ ਲੜਾਈ ਕੀਤੀ ਗਈ ਹੈ। ਤੁਸੀਂ ਇਸੇ ਤੁਹਾਨੂੰ ਦਿਖਾਉਣਾ ਚਾਹੁੰਦਾ, ਇਹ ਉਹ ਜਗ੍ਹਾ ਆ ਜਿੱਥੇ ਉਹ ਗੱਡੀ ਖੜੀ ਸੀ ਆਲਟੋ, ਜਿਹਦੇ ਵਿੱਚ ਕਰੀਬ 100 ਤੋਂ ਵੱਧ ਫਾਇਰਿੰਗ ਉੱਤੇ ਗੱਡੀ ਦੇ ਕੀਤੀ ਗਈ। ਉਸ ਤੋਂ ਇਲਾਵਾ ਹੋਰ ਵੀ ਫਾਇਰ ਹੋਏ ਨੇ ਔਰ ਇਸ ਫਾਇਰਿੰਗ ਦੌਰਾਨ ਜਿਹੜੇ 4 ਲੋਕ ਮਰੇ ਨੇ, ਦੋਨੇ ਗਰੁੱਪਾਂ ਦੇ ਦੋ ਦੋ ਬੰਦਿਆਂ ਦੀ ਡੈਥ ਹੋ ਚੁੱਕੀ ਆ ਔਰ 9 ਤੋਂ 10 ਬੰਦੇ ਫੱਟੜ ਨੇ ਔਰ ਕਈ ਰਾਉਂਡ ਇੱਥੇ ਫਾਇਰਿੰਗ ਹੋਈ। ਔਰ ਤੁਸੀਂ ਦੇਖ ਸਕਦੇ ਹੋ ਸ਼ਰੇਆਮ 7:30 ਵਜੇ ਇੱਥੇ ਗੋਲੀ ਚੱਲੀ ਔਰ 100 ਤੋਂ 150 ਫਾਇਰ ਹੋਏ। ਤੁਹਾਨੂੰ ਦਿਖਾਉਣਾ ਚਾਹੁੰਦਾ ਵੀ ਗੋਲੀ ਜਿਹੜੀ ਇੱਥੇ ਚੱਲੀਆਂ ਨੇ, ਉਹ ਗੋਲੀਆਂ ਚੱਲਣ ਤੁਸੀਂ ਦੇਖ ਸਕਦੇ ਵੀ ਇੱਥੇ ਖੂਨ ਦੇ ਨਿਸ਼ਾਨ ਵੀ ਤੁਹਾਨੂੰ ਮੈਂ ਦਿਖਾਉਣਾ ਚਾਹਾਂਗਾ ਵੀ ਇੱਥੇ ਉਸ ਟਾਈਮ ਦੇ ਜਿਹੜੇ ਖੂਨ ਦੇ ਨਿਸ਼ਾਨ ਵੀ ਇੱਥੇ ਪਏ ਹੋਏ ਨੇ, ਕਿਉਂਕਿ ਜਿਹੜੀ ਇਹ ਗੋਲੀ ਇਸ ਜਗ੍ਹਾ ਤੇ ਚੱਲੀ ਆ ਉਹ ਇਹੋ ਜਗ੍ਹਾ ਜਿੱਥੇ ਗੋਲੀ ਚੱਲੀ ਸੀ ਔਰ ਕਰੀਬ 100 ਤੋਂ 150 ਰਾਉਂਡ ਫਾਇਰਿੰਗ ਹੋਈ ਆ। ਔਰ ਇੱਥੇ ਖੂਨ ਦੇ ਨਿਸ਼ਾਨ ਤੁਹਾਨੂੰ ਦਿਖਾਉਣਾ ਚਾਹੁੰਦਾ ਵੀ ਇਹ ਖੂਨ ਉੱਥੇ ਖਿਲਰਿਆ ਹੋਇਆ, ਜਿਹੜੇ ਲੋਕ ਫੱਟੜ ਹੋਏ ਜਾਂ ਜਿਹਨਾਂ ਦੀ ਡੈਥ ਹੋਈ ਆ ਉਹਨਾਂ ਦਾ ਖੂਨ ਇੱਥੇ ਖਿਲਰਿਆ ਹੋਇਆ ਸੀ ਔਰ ਇਹ ਖੂਨ ਦੇ ਨਿਸ਼ਾਨ ਇੱਥੇ ਪਏ ਹੋਏ ਨੇ। ਔਰ ਤੁਸੀਂ ਦਿਖਾ ਦਿਓ ਇਹ ਖੂਨ ਤੁਹਾਨੂੰ ਦਿਖਾਉਣਾ ਚਾਹੁੰਦਾ ਵੀ ਇਹ ਉਹ ਦੁਕਾਨ ਆ ਜਿੱਥੇ ਸੀਸੀਟੀਵੀ ਵਗੈਰਾ ਵੀ ਇੱਥੇ ਲੱਗੀਆਂ ਹੋਈਆਂ ਸੀ, ਲੇਕਿਨ ਜਿਹੜੇ ਪੁਲਿਸ ਵੱਲੋਂ ਡੀਵੀਆਰ ਜਿਹੜੀਆਂ ਉਹ ਲੈ ਕੇ ਗਏ ਨੇ ਪੁਲਿਸ ਵੱਲੋਂ ਸਾਰੇ, ਔਰ ਸੀਸੀਟੀਵੀ ਕਿਸੇ ਕੋਲ ਵੀ ਹੁਣ ਮੌਜੂਦ ਨਹੀਂ, ਕਿਉਂਕਿ ਪੁਲਿਸ ਡੀਵੀਆਰ ਸਾਰੇ ਜਿਹੜੇ ਦੁਕਾਨਾਂ ਕੋਲ ਸੀਸੀਟੀਵੀ ਸੀ ਉਹ ਨਾਲ ਲੈ ਗਈ ਆ। ਤੁਹਾਨੂੰ ਦਿਖਾਉਣਾ ਵੀ ਇਹ ਉਹ ਗੋਲੀਬਾਰੀ ਦੇ ਦੌਰਾਨ ਲੱਗੇ ਡੁੱਲੇ ਹੋਏ ਖੂਨ ਦੇ ਨਿਸ਼ਾਨ ਨੇ। ਉਹ ਤੁਹਾਨੂੰ ਮੈਂ ਦਿਖਾਉਣਾ ਚਾਹੁੰਦਾ ਵੀ ਇੱਥੇ ਨਜ਼ਦੀਕ ਜਿਹੜੀ ਦੁਕਾਨਾਂ ਨੇ, ਉਹ ਦੁਕਾਨਾਂ ਦੇ ਵੀ ਜਿਹੜੀ ਗੋਲੀਬਾਰੀ ਦੇ ਨਿਸ਼ਾਨ ਤੁਹਾਨੂੰ ਸਾਫ਼ ਦਿਖਦੇ ਨੇ, ਸ਼ਟਰਾਂ ਤੇ ਵੀ ਜਿਹੜੀ ਗੋਲੀਆਂ ਦਿਖਾਣ ਦਿਖਦੇ ਨੇ। ਔਰ ਗੋਲੀ ਦੌਰਾਨ ਇੱਥੇ ਕਰੀਬ ਅੱਧਾ ਘੰਟਾ ਜਿਹੜੀ ਜੋ ਲੋਕਾਂ ਦਾ ਕਹਿਣਾ ਵੀ ਇੱਥੇ ਗੋਲੀਬਾਰੀ ਹੁੰਦੀ ਰਹੀ। ਤੁਹਾਨੂੰ ਮੈਂ ਦਿਖਾਉਣਾ ਚਾਹੁੰਦਾ ਉਹ ਦੁਕਾਨ, ਉਹ ਸ਼ਟਰ ਜਿੱਥੇ ਗੋਲੀ ਦੇ ਨਿਸ਼ਾਨ ਨੇ ਔਰ ਇੱਥੇ ਤੁਸੀਂ ਦੱਸਿਆ ਵੀ ਕਿੰਨੀਆਂ ਨਿਸ਼ਾਨ ਇੱਥੇ ਗੋਲੀਬਾਰੀ ਦੇ ਪਏ ਹੋਏ ਨੇ ਔਰ ਕਰੀਬ ਇੱਥੇ ਅੱਧਾ ਘੰਟਾ ਗੋਲੀਬਾਰੀ ਚੱਲਦੀ ਰਹੀ। ਔਰ ਜਿਹੜਾ ਹੁਣ ਪੁਲਿਸ ਨੇ ਵੱਖ-ਵੱਖ ਧਾਰਾਵਾਂ ਤਹਿਤ ਜਿਹੜੇ ਦੋਨੇ ਧੜਿਆਂ ਦੇ ਖਿਲਾਫ ਮਾਮਲੇ ਦਰਜ ਕਰ ਰਹੇ ਨੇ, ਲੇਕਿਨ 4 ਲੋਕਾਂ ਦੀ ਮੌਤ ਹੋਣੀ ਇੱਕ ਬੜੀ ਵੱਡੀ ਘਟਨਾ ਹੈ। ਉਸ ਕਿਟ ਨੂੰ ਲੈ ਕੇ ਇਲਾਕੇ 'ਚ ਕਾਫੀ ਦਹਿਸ਼ਤ ਪਾਈ ਜਾ ਰਹੀ ਹੈ ਔਰ ਲੋਕ ਇਹ ਦਹਿਸ਼ਤ ਦੇ ਸਾਏ 'ਚ ਨੇ। ਕੋਈ ਵੀ ਦੁਕਾਨਦਾਰ ਜਾਂ ਇੱਥੇ ਆਂਢੀ ਗੁਆਂਢੀ ਫਿਲਹਾਲ ਇੱਥੇ ਕੋਈ ਗੱਲਬਾਤ ਕਰਨ ਨੂੰ ਤਿਆਰ ਨਹੀਂ, ਲੇਕਿਨ ਜਿਹੜੀ ਪੁਲਿਸ ਦਾ ਕਹਿਣਾ ਹੈ ਕਿ ਜਿਹੜੀ ਇਹ ਦੋ ਧੜਿਆਂ ਦੀ ਜਿਹੜੀ ਲੜਾਈ ਹੋਈ ਸੀ ਉਹਦੇ ਦੌਰਾਨ ਮਾਮਲਾ ਦਰਜ ਕਰ ਲਿਆ ਗਿਆ ਔਰ ਪੁਲਿਸ ਨੇ ਆਪਣੇ ਵੱਲੋਂ ਜਿਹੜੀ ਕਾਨੂੰਨੀ ਕਾਰਵਾਈ ਕਰਤੀ ਔਰ 4 ਲੋਕਾਂ ਦੀ ਇੱਥੇ ਮੌਤ ਹੋ ਗਈ ਆ। Punjab Tak ਲਈ ਸ਼੍ਰੀ ਹਰਗੋਬਿੰਦਪੁਰ ਤੋਂ ਬਿਸ਼ੰਬਰ ਬਿੱਟੂ।